ਮਾਈਕ ਚੇਂਜ ਕਰ ਲਿਆ?
ਕੋਸ਼ਿਸ਼ ਕਰ ਰਹੇ ਹਾਂ। Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅਸੀਂ ਖੜੇ ਹਾਂ ਨਵਾਂਸ਼ਹਿਰ ਨਗਰ ਕੌਂਸਲ ਦਫ਼ਤਰ, ਜਿੱਥੇ ਕਿ ਅੱਜ ਜਿਹੜੀ ਆ ਮੀਟਿੰਗ ਹੋਣ ਜਾ ਰਹੀ ਆ ਨਗਰ ਕੌਂਸਲ ਦੀ। ਬਹੁਤ ਲੰਬੇ ਸਮੇਂ ਬਾਅਦ ਇਹ ਜਿਹੜੀ ਮੀਟਿੰਗ ਹੋ ਰਹੀ ਆ, ਕਹਿ ਸਕਦੇ ਕਈ ਮਹੀਨਿਆਂ ਬਾਅਦ ਜਿਹੜੀ ਇਹ ਮੀਟਿੰਗ ਹੋ ਰਹੀ ਆ ਨਗਰ ਕੌਂਸਲ ਦੇ ਪਾਰਸ਼ਦਾਂ ਦੀ। ਤੇ 10:30 ਵਜੇ ਦਾ ਟਾਈਮ ਹੈ, ਅੰਦਰ ਮੀਟਿੰਗ ਜਿਹੜੀ ਆ ਸਟਾਰਟ ਹੋ ਗਈ ਆ ਤੇ ਅਸੀਂ ਤੁਹਾਨੂੰ ਕੁਝ ਬਰੀਫਿੰਗ ਕਰ ਦਿੰਦੇ ਕਿ ਮੀਟਿੰਗ ਦਾ ਕੀ ਏਜੰਡਾ ਆ, ਕਿਸ ਮੁੱਦੇ ਨੂੰ ਲੈ ਕੇ ਮੀਟਿੰਗ ਹੋਣ ਜਾ ਰਹੀ ਆ। ਦੱਸ ਦਈਏ ਕਿ ਨਵਾਂਸ਼ਹਿਰ ਦੇ ਵਿੱਚ ਕਰੀਬ 1.75 ਸਾਲ ਪਹਿਲੇ ਜਿਹੜੇ ਨਵਾਂਸ਼ਹਿਰ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਸਚਿਨ ਦੀਵਾਨ ਆ, ਉਹਨਾਂ ਨੂੰ ਕਿਸੇ ਮੁੱਦੇ ਨੂੰ ਲੈ ਕੇ ਜਿਹੜੇ ਆ ਆਪਣੀ ਸੀਟ ਤੋਂ ਹਟਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਲੰਬਾ ਸਮਾਂ ਜਿਹੜੀਆਂ ਨਗਰ ਕੌਂਸਲ ਦੀਆਂ ਮੀਟਿੰਗਾਂ ਨਹੀਂ ਹੋਈਆਂ, ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਕੰਮ ਰੁਕੇ ਹੋਏ ਸੀ। ਲੇਕਿਨ ਨਵਾਂਸ਼ਹਿਰ ਦੇ ਜਿਹੜੇ ਕੌਂਸਲਰ ਸਨ, ਉਹਨਾਂ ਵੱਲੋਂ ਕੁਝ ਕੌਂਸਲਰ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਨਾਲ ਜੁੜੇ ਜਾਂ ਕਾਂਗਰਸ ਐਂਟੀ ਜਿਹੜਾ ਗਰੁੱਪ ਸੀਗਾ, ਉਹਨਾਂ ਵੱਲੋਂ ਜਿਹੜੀ ਆ ਇਹ ਇੱਕ ਨਵਾਂ ਲਾਅ ਲਿਆਂਦਾ ਗਿਆ ਜਾਂ ਜੋ ਲਾਅ ਸੀਗਾ ਉਹਦੇ ਅਕੋਰਡਿੰਗ ਉਹਨਾਂ ਨੇ ਮੀਟਿੰਗਾਂ ਕੀਤੀਆਂ ਕਿ ਕਿਸੇ ਨੂੰ ਵੀ ਇੱਕ ਕੌਂਸਲਰ ਨੂੰ ਜਿਹੜਾ ਆ ਉਸ ਦਿਨ ਮੀਟਿੰਗ ਦਾ ਜਿਹੜਾ ਆ ਚੇਅਰਮੈਨ ਬਣਾ ਦਿੱਤਾ ਜਾਂਦਾ ਸੀ ਤੇ ਮੀਟਿੰਗ ਰੱਖ ਲਈ ਗਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀਆਂ ਕਈ ਮੀਟਿੰਗਾਂ ਹੋਈਆਂ ਤੇ ਉਹਨਾਂ ਮੀਟਿੰਗਾਂ ਦੇ ਵਿੱਚ ਨਵਾਂਸ਼ਹਿਰ Railway road ਜਿਹੜਾ ਆ ਇੱਕ ਮੁੱਖ ਮੁੱਦਾ ਜਿਹੜਾ ਕਿ ਸ਼ਹਿਰ ਦਾ ਬਣ ਚੁੱਕਾ ਆ, ਉਹ ਮੁੱਦਾ ਭਖ ਚੁੱਕਾ ਸੀਗਾ। ਤੇ ਉਸ ਮੁੱਦੇ ਦੇ ਉੱਤੇ ਜਿਹੜੀ ਆ ਕਿ ਕਿੰਨੇ ਕਰੋੜ ਦਾ ਜਿਹੜੀ ਸੜਕ ਬਣੇਗੀ, ਉਹ ਸਾਰਾ ਕੁਝ ਜਿਹੜਾ ਆ ਹੋ ਗਿਆ ਸੀ। ਲੇਕਿਨ ਉਸ ਤੋਂ ਬਾਅਦ ਕੁਝ ਕੌਂਸਲਰਾਂ, ਕਾਂਗਰਸ ਨਾਲ ਜੁੜੇ ਜਿਹੜੇ ਕੌਂਸਲਰਾਂ ਵੱਲੋਂ ਮੀਟਿੰਗਾਂ ਦੇ ਉੱਤੇ ਜਿਹੜੀ ਆ ਅਪੀਲ ਕੀਤੀ ਗਈ ਕਿ ਮੀਟਿੰਗਾਂ ਸਹੀ ਨਹੀਂ ਸਨ, ਜਿਸ ਤੋਂ ਬਾਅਦ ਮੀਟਿੰਗਾਂ ਦੇ ਉੱਤੇ ਰੋਕ ਲੱਗ ਗਈ ਸੀ ਤੇ ਆਦੇਸ਼ ਹੋਏ ਸਨ ਕਿ ਇਹਦੇ ਵਿੱਚ ਜਿਹੜੀ ਨਵਾਂਸ਼ਹਿਰ ਕੌਂਸਲ ਦੇ ਵਿੱਚ ਜਿਹੜੇ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਜਿਹੜੀਆਂ ਪੋਸਟਾਂ ਖਾਲੀ ਹੈ, ਇਹ 'ਚੋਂ ਮੈਂ ਇਹ ਕਲੀਅਰ ਨਹੀਂ ਕਰ ਸਕਦਾ ਕਿ ਕਿਹੜੀਆਂ ਕਿਹੜੀਆਂ ਪੋਸਟਾਂ ਲਈ ਆਦੇਸ਼ ਜਾਰੀ ਹੋਏ ਕਿ ਆਹ ਜਿਹੜੇ ਆ ਅਹੁਦੇ ਆ ਇਹਨਾਂ ਨੂੰ ਪਹਿਲੇ ਭਰਿਆ ਜਾਵੇ। ਤੇ ਲਾਸਟ 4 ਦਿਨ ਪਹਿਲੇ ਜਿਹੜੀ ਆ ਇੱਕ ਕੌਂਸਲਰਾਂ ਵੱਲੋਂ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜੀ ਇੱਕ ਮੀਟਿੰਗ ਸੱਦੀ ਗਈ, ਜਿਸ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ, ਪ੍ਰਧਾਨ ਤੇ ਵਾਈਸ ਪ੍ਰਧਾਨ ਦਾ ਜਿਹੜਾ ਚੁਣਾਵ ਹੋਇਆ, ਜਿਸ ਦੇ ਵਿੱਚ ਤਿੰਨਾਂ ਪੋਸਟਾਂ ਦੇ ਉੱਤੇ ਜਿਹੜੀ ਆ ਕਾਂਗਰਸ ਵਿਰੋਧੀ ਖੇਮੇ ਵੱਲੋਂ ਜਿਹੜੀ ਆ ਜਿੱਤ ਹਾਸਲ ਕੀਤੀ ਗਈ ਤੇ ਜਿਸ ਦੇ ਵਿੱਚ ਪ੍ਰਧਾਨ ਦੇ ਅਹੁਦੇ ਦੇ ਉੱਤੇ ਸਰਬਸੰਮਤੀ ਦੇ ਨਾਲ ਜਿਹੜਾ ਆ ਉਸ ਦਿਨ ਦੀ ਜੋ ਹੋਇਆ ਸਰਬਸੰਮਤੀ ਦੇ ਨਾਲ ਬਲਵਿੰਦਰ ਕੌਰ, ਜਿਹੜੇ ਕਿ ਸੀਨੀਅਰ ਆਮ ਆਦਮੀ ਪਾਰਟੀ ਲੀਡਰ ਬਲਵਿੰਦਰ ਕੁਮਾਰ ਦੇ ਵਾਈਫ ਨੇ, ਉਹਨਾਂ ਨੂੰ ਪ੍ਰਧਾਨ, ਉਸ ਤੋਂ ਬਾਅਦ ਸੀਨੀਅਰ ਵਾਈਸ ਪ੍ਰਧਾਨ ਦੀ ਪੋਸਟ ਦੇ ਲਈ ਬੀਬੀ ਜਿੰਦਰਜੀਤ ਕੌਰ, ਜੋ ਕਿ ਨਵਾਂਸ਼ਹਿਰ ਨਗਰ ਕੌਂਸਲ ਦੇ ਸਭ ਤੋਂ ਪੁਰਾਣੇ ਕੌਂਸਲਰਾਂ ਵਿੱਚੋਂ ਇੱਕ ਨੇ, ਲਗਾਤਾਰ ਜਿਹੜੇ ਜਿੱਤ ਰਹੇ ਨੇ, ਚਾਰ ਵਾਰ ਸ਼ਾਇਦ ਉਹ ਜਿਹੜੇ ਕੌਂਸਲ ਦੇ ਮੈਂਬਰ ਬਣ ਚੁੱਕੇ ਨੇ, ਉਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਗਿਆ। ਉਹ ਪਰਮ ਖਾਲਸਾ ਦੇ ਜਿਹੜੇ ਮਦਰ ਨੇ। ਤੇ ਵਾਈਸ ਪ੍ਰਧਾਨ ਜਿਹੜੇ ਗੁਰਮੁਖ ਨੌਰਥ BSP ਤੋਂ ਨੇ, ਉਹਨਾਂ ਦੀ ਪੋਸਟ ਦੇ ਉੱਤੇ ਗੁਰਮੁਖ ਨੌਰਥ ਜਿਹੜੇ ਆ ਉਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ। ਤੇ ਅੱਜ ਜਿਹੜੀ ਆ ਮੰਗਲਵਾਰ, ਜਿਹੜੀ ਕਿ 4 ਦਿਨ ਬਾਅਦ ਹੀ, ਇਹ ਜਿਹੜੀ ਚੁਣਾਵ ਤੋਂ 4 ਦਿਨ ਬਾਅਦ ਜਿਹੜੀ ਆ ਕੌਂਸਲਰਾਂ ਦੀ ਮੀਟਿੰਗ ਰੱਖੀ ਗਈ ਆ। ਤੇ ਇਸ ਮੀਟਿੰਗ ਦੇ ਵਿੱਚ ਜਿਹੜਾ ਮੁੱਖ ਏਜੰਡਾ ਜਿਹੜਾ ਆ ਰੱਖਿਆ ਗਿਆ ਆ, ਮੈਂ ਤੁਹਾਨੂੰ ਏਜੰਡੇ ਦੱਸ ਦਿੰਦੇ ਆ। ਜਿਹੜਾ ਸਭ ਤੋਂ ਮੇਨ ਏਜੰਡਾ ਆ, ਉਹ ਕਿਹੜਾ ਆ? ਉਹ ਹੈਗਾ Railway road ਦਾ। ਉਸ ਤੋਂ ਇਲਾਵਾ ਕਰੀਬ 35 ਤੋਂ 40 ਜਿਹੜੀਆਂ ਸੜਕਾਂ ਆ ਨਵਾਂਸ਼ਹਿਰ ਦੀਆਂ, ਉਹਨਾਂ ਸੜਕਾਂ ਦੇ ਵੀ ਉੱਤੇ ਜਿਹੜੀ ਆ ਮਤਲਬ ਬਣਾਉਣ ਦਾ ਜਿਹੜਾ ਪ੍ਰਪੋਜ਼ਲ ਪ੍ਰਸਤਾਵ ਰੱਖਿਆ ਗਿਆ। ਅੰਦਰ ਮੀਟਿੰਗ ਚੱਲ ਰਹੀ ਆ ਤੇ ਦੇਖਾਂਗੇ ਕਿ ਕਿੰਨੇ ਲੋਕ ਇਹਦੇ ਉੱਤੇ ਸਹਿਮਤੀ ਵੀ ਦਿਖਾਉਂਦੇ। ਤੁਹਾਨੂੰ ਅੰਦਰ ਕੋਸ਼ਿਸ਼ ਕਰਾਂਗੇ ਮੀਟਿੰਗ ਤੋਂ ਬਾਅਦ ਜਿਹੜਾ ਲਾਈਵ ਵੀ ਦਿਖਾਵਾਂਗੇ। ਕਰੀਬ 11-12 ਕਰੋੜ ਦਾ ਜਿਹੜਾ ਆ ਕੰਮ ਜਿਹੜਾ ਆ ਉਹ ਚੱਲ ਰਿਹਾ ਆ। ਉਹਦੇ ਵਿੱਚ ਪ੍ਰਸਤਾਵ ਰੱਖੇ ਗਏ ਨੇ ਮੀਟਿੰਗ ਦੇ ਵਿੱਚ 11-12 ਕਰੋੜ ਦੇ। ਤੇ ਇਸ ਟਾਈਮ ਜਿਹੜੀ ਆ ਆਮ ਆਦਮੀ ਪਾਰਟੀ ਦੇ ਕੌਂਸਲਰ, BSP ਦੇ ਕੌਂਸਲਰ, ਅਕਾਲੀ ਦਲ ਦੇ ਕੌਂਸਲਰ ਤੇ ਕਾਂਗਰਸ ਦੇ ਵੀ ਕਾਫੀ ਕੌਂਸਲਰ ਜਿਹੜੇ ਆ ਉਹ ਪਹੁੰਚ ਚੁੱਕੇ ਨੇ। ਤੇ ਉਮੀਦ ਆ ਕਿ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਜਿਹੜਾ ਆ ਪ੍ਰਸਤਾਵ ਜਿਹੜੇ ਡਿਵੈਲਪਮੈਂਟ ਦੇ ਕਾਰਜਾਂ ਦੇ ਪ੍ਰਸਤਾਵ ਆ ਪਾਸ ਹੋਣਗੇ। ਕੁਝ ਦੇਰ ਦੇ ਵਿੱਚ ਮੈਂ ਤੁਹਾਨੂੰ ਅੰਦਰ ਵੀ ਲਾਈਵ ਲਿਜਾ ਕੇ ਦਿਖਾਉਂਦਾ ਹਾਂ ਕਿ ਮੀਟਿੰਗ ਸਟਾਰਟ ਹੋ ਚੁੱਕੀ ਆ। ਤੁਹਾਨੂੰ ਅੰਦਰ ਲੈ ਕੇ ਦੱਸ ਦਈਏ ਕਿ ਕਰੀਬ ਨਵਾਂਸ਼ਹਿਰ ਜਿਹੜੀ Railway road ਆ ਉਹ 6.5 ਕਰੋੜ ਰੁਪਏ ਦਾ ਜਿਹੜਾ ਪ੍ਰਸਤਾਵ ਰੱਖਿਆ ਗਿਆ ਆ ਇਹਨੂੰ ਬਣਾਉਣ ਦਾ, 6.5 ਕਰੋੜ ਰੁਪਏ ਦਾ। ਦੱਸ ਦਈਏ ਕਿ ਇਹ ਜਿਹੜੀ ਪ੍ਰਸਤਾਵ ਦੇ ਵਿੱਚ ਰੇਲਵੇ ਸੌਰੀ ਸਲੋ ਚੌਂਕ ਤੋਂ ਲੈ ਕੇ ਰੇਲਵੇ ਸਟੇਸ਼ਨ ਦਾ ਜਿਹੜਾ ਫਾਟਕ ਆ ਕਰਿਆਮ ਰੋਡ ਦਾ, ਉੱਥੇ ਤੱਕ ਜਿਹੜੀ ਆ ਇਹ ਕੰਕਰੀਟ ਦਾ ਰੋਡ ਬਣਾਉਣ ਦਾ ਜਿਹੜਾ ਪ੍ਰਪੋਜ਼ਲ ਰੱਖਿਆ ਗਿਆ ਆ। ਤੇ ਉਸ ਦੇ ਇਲਾਵਾ ਜਿਹੜੀ ਆ ਸਲੋ ਰੋਡ ਦੀ ਸੜਕ ਕਰੀਬ 35 ਤੋਂ 40 ਕੰਮ ਜਿਹੜੇ ਆ, ਨੀਅਰ ਅਬਾਊਟ 35 Railway road, ਇੱਕ 36 ਜਿਹੜੇ ਕਾਰਜ ਆ ਵੱਖ-ਵੱਖ ਡਿਵੈਲਪਮੈਂਟ ਦੇ ਸੜਕਾਂ ਦੇ ਜਾਂ ਹੋਰ ਜਿਹੜੇ ਵੱਖ-ਵੱਖ ਵਾਰਡਾਂ ਦੇ ਆ, ਉਹਨਾਂ ਦੇ ਉੱਤੇ ਪ੍ਰਸਤਾਵ 11 11.5 ਕਰੋੜ ਦੇ ਜਿਹੜੇ ਆ ਇਹ ਪ੍ਰਸਤਾਵ ਰੱਖੇ ਗਏ। ਹੁਣ ਤੁਹਾਨੂੰ ਅਸੀਂ ਅੰਦਰ ਲਾਈਵ ਵੀ ਦਿਖਾਉਂਦੇ ਆ।
ਜਾਂ ਆਪਣੇ ਜੀਓ ਵਾਲੇ ਜਾਂ ਫਿਰ ਹੋ ਗਏ ਆਪਣੇ ਸਪੈਸ਼ਲ ਖੁਰਦ ਗੈਸ ਵਾਲੇ, ਉਹਨਾਂ ਦੀ ਗਲੀਆਂ ਪੱਟ ਕੇ ਚਲੇ ਜਾਂਦੇ ਆ। ਗਲੀਆਂ ਪੱਟ ਦੇ ਵਿੱਚ ਹੀ ਸੀਵਰੇਜ ਦੀ ਪਾਈਪਾਂ ਲਾਈਆਂ, ਉਹ ਤੋੜ ਦਿੰਦੇ ਆ, ਵਿੱਚ ਹੀ ਇਹਨਾਂ ਦੇ ਵਾਟਰ ਤੋੜ ਦਿੰਦੇ ਆ, ਬਾਹਰ ਬਹੁਤ ਆਉਂਦੀ। ਆਪਾਂ ਇੱਥੇ ਮਿੱਟੀ ਦਾ ਕੰਮ ਕਰਦੇ ਹਾਂ।
ਆਪਣੇ ਜੇਈ ਸਾਹਿਬ, ਦੇਖੋ, ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਉਹਨਾਂ ਦੇ ਖਿਲਾਫ FIR ਦਰਜ ਕਰੋ। ਜੇ ਤਾਂ ਪਰਮਿਸ਼ਨ ਹੈਗੀ ਆ ਤਾਂ ਵੀ ਦੱਸੋ। ਦੇਖੋ, ਉਹਨਾਂ ਨੇ ਜਿਹੜੀ ਇਹ ਸੜਕ ਬਣੀ ਆ, ਜਿਹੜੀ ਵੀ ਸੜਕ ਬਣੀ ਆ, ਉਹਦੇ ਤੋਂ ਉੱਚੀ ਬਣਾਈ ਆ ਉਹ ਜਿਹੜਾ ਉਹਨਾਂ ਦਾ ਬਣਿਆ ਮੇਨ ਹਾਲ, ਮਤਲਬ ਠੋਕਰ ਜਿਹਦਾ ਸੀਵਰ ਦੇ ਆ। ਔਰ ਉਹਨਾਂ ਨੇ ਇੱਧਰ ਖਾਸ ਕਰਕੇ ਟੀਚਰ ਕਲੋਨੀ, ਹੀਰਾ ਜੱਟਾ ਮਹੱਲਾ, ਮਤਲਬ ਇੰਨਾ ਸੜਕ ਨਹੀਂ, ਜਿਹੜੀ ਅਸੀਂ ਦੇਖੀ, ਮੈਂ ਤੁਹਾਨੂੰ
ਨਹੀਂ, ਸਾਰਾ ਸ਼ਹਿਰ ਹੀ ਹੈ ਜੀ। ਸਾਰਾ ਟੋਟਲੀ ਸ਼ਹਿਰ ਹੈ। ਮੈਂ ਤੁਹਾਨੂੰ ਦੱਸਦਾ, ਸਾਰੇ ਹੈਗੇ ਜੀ।
ਇੱਕ ਹੋਰ ਪ੍ਰੋਬਲਮ ਆ, ਇੱਕ ਉਹਨਾਂ ਨੇ ਆਪਣੇ ਉਹ ਲਾਤੇ ਆ ਸੜਕ ਦੇ ਵਿੱਚ ਬਣਾ ਕੇ ਟਾਵਰ ਦੇ।
ਉਹਦੀ ਇੰਨੀ ਦਿੱਕਤ ਨਹੀਂ ਜਿੰਨੀ ਮਤਲਬ ਪੂਰਦੇ ਨਹੀਂ ਉਹਨੂੰ ਪੂਰੀ।
ਨਹੀਂ, ਸਰ। ਨਹੀਂ, ਪੂਰੇ ਸੜਕ ਦੇ ਵਿੱਚ ਬਣਾਤੇ ਆ। ਜਿੱਦਾਂ ਮਤਲਬ ਤੁਸੀਂ ਦੇਖੋਗੇ
ਪੂਰਦੇ ਨਹੀਂ ਹੈਗੇ, ਜਿਹੜੀ ਡੈਮੇਜ ਹੋਈ ਆ ਉਹਨੂੰ ਪੂਰਦੇ ਨਹੀਂ ਹੈਗੇ। ਦੂਜੀ ਪ੍ਰੋਬਲਮ ਇਹ ਆਉਂਦੀ ਹੈ।
ਉਹ ਜੇ ਨਹੀਂ ਹੈਗਾ
ਜੇਈ ਸਾਹਿਬ ਨੇ ਜਾ ਕੇ ਉੱਥੇ ਮਾੜਾ ਜਿਹਾ ਦੇਖਿਓ, ਘਾਹ ਮੰਡੀ ਚੌਂਕ ਦੇ ਵਿੱਚ ਟੋਆ ਵੀ ਨਹੀਂ ਉਹਨਾਂ ਨੇ ਪੂਰਿਆ, ਪਾਣੀ ਪਾਣੀ ਪਿਆ, ਸਾਰੇ ਗੰਦ ਪਿਆ ਵਾ, ਲੋਕੀ ਹਰੇਕ ਗਾਲਾਂ ਕੱਢਦੇ ਜਾਂਦੇ ਆ। ਠੀਕ ਹੈ, ਉਹਦੇ ਮਤਲਬ ਧਿਆਨ 'ਚ ਲਿਆਂਦੀ ਵੀ ਜਾਵੇ, ਦੇਖੋ ਜਾ ਕੇ ਆਪ।
ਅਸੀਂ ਤਾਂ ਉਦੋਂ ਵੀ ਤੁਹਾਨੂੰ ਕਿਹਾ ਸੀਗਾ, ਜੇ ਉਹਦੀ ਪਰਮਿਸ਼ਨ ਨਹੀਂ ਹੈਗੀ ਤੇ FIR ਦਰਜ ਕਰਾ ਦਿਓ।
ਨਹੀਂ ਜੇ
ਨਹੀਂ ਜੀ, ਮੇਰੀ ਬੇਨਤੀ, ਬਹੁਤ ਬੁਰਾ ਹਾਲ ਹੈ ਯਾਰ, ਖੜ ਵੀ ਨਹੀਂ ਹੁੰਦਾ ਉੱਥੇ।
ਇੱਕ ਮਿੰਟ ਜੀ, ਜੇ ਪਰਮਿਸ਼ਨ ਵੀ ਹੈਗੀ ਆ ਜੇਈ ਸਾਹਿਬ, ਜੇ ਪਰਮਿਸ਼ਨ ਵੀ ਹੈਗੀ ਆ ਤਾਂ ਬਾਈਲਾ ਮੁਤਾਬਕ ਕਰਨ ਨਾ, ਅੰਨੇ ਵਾ ਪੱਟਦੇ ਪਏ ਆ।
ਤਾਂ ਵੀ ਉੱਥੇ ਹੀ ਕਰ ਲਓ।
ਪੱਟ ਕੇ ਛੱਡ ਕੇ ਉੱਤੇ ਚੱਲ ਜਾਂਦੇ।
ਦੇ ਵਿੱਚ ਵੀ ਇਹਨਾਂ ਨੇ ਲਿਖਿਆ ਹੁੰਦਾ ਬੰਗਾ ਰੋਡ, ਚੰਡੀਗੜ੍ਹ ਰੋਡ, ਨਾਲ ਐਡਜੋਇਨਿੰਗ ਏਰੀਆ ਲਿਖ ਦਿੰਦੇ ਆ, ਪਰ ਐਡਜੋਇਨਿੰਗ ਏਰੀਆ ਕਿੰਨਾ? ਐਡਜੋਇਨਿੰਗ ਏਰੀਆ ਤਾਂ ਸਾਰੇ ਪਾਸੇ ਹੀ ਹੈ, ਹਨਾ? ਪਰ ਕਿਹੜਾ ਐਡਜੋਇਨਿੰਗ ਏਰੀਆ ਵਿੱਚ ਕਿਹੜਾ ਮਹੱਲਾ, ਕਿਹੜਾ ਏਰੀਆ, ਹਨਾ, ਕਿਹੜਾ ਵਿਚਾਰ ਹੈ, ਇਹ ਮੈਂਸ਼ਨ ਨਹੀਂ ਕਰਦੇ ਹੈਗੇ।
ਚਲੋ ਵੈਸੇ ਵੈਸੇ ਤਾਂ ਮੈਡਮ ਸਾਰੇ ਐਮਸੀ ਜ਼ਬਾਨ ਬੈਠੇ ਆ, ਆਪਣੇ ਆਪਣੇ ਵਾਰਡਾਂ 'ਚ ਰੋਕ ਕੇ ਐਸਓ ਸਾਹਿਬ ਨੂੰ ਦੱਸ ਦਿਓ, ਕੰਮ ਰਕਾ ਦਿਓ, ਇਹਨਾਂ ਨੂੰ ਫੋਨ ਕਰ ਦਿਓ, ਆਪੇ ਮੌਕੇ ਤੇ ਆ ਜਾਓ।
ਇੱਕ ਤਾਂ ਕੀਤਾ ਜਾਵੇ। ਨਹੀਂ, ਮਤਲਬ ਮੇਰੇ ਕਹਿਣ ਦਾ ਮਤਲਬ ਇੰਨਾ ਸੀ ਇਹ ਪ੍ਰੋਬਲਮ ਹੈਗੀ ਆ, ਹਾਊਸ ਦੇ ਨੋਟਿਸ ਲਿਆਉਣਾ ਇਸ ਸੰਬੰਧੀ ਕੋਈ ਏਜੰਡਾ ਕੋਈ
ਹਾਂਜੀ।
ਬਹੁਤ ਜ਼ਰੂਰੀ ਆ।
ਨਾ ਕੋਈ।
ਬਿਲਕੁਲ ਠੀਕ ਹੈ, ਠੀਕ ਹੈ।
ਆਲਰੇਡੀ ਪਹਿਲੇ ਇਹਨਾਂ ਨੇ ਧਿਆਨ ਚ ਲਿਆ
ਕਿਉਂਕਿ ਮੇਰੀ ਗੱਲ ਸੁਣੋ, ਆਪਾਂ ਸਾਰੇ ਹੀ ਲੱਗੇ ਹੋਏ ਆ ਕਿ ਏਜੰਡੇ ਪਾਸ ਹੁੰਦੇ ਆ, ਸੜਕਾਂ ਬਣਾ ਰਹੇ ਆ, ਤੁਸੀਂ ਬਣਾ ਰਹੇ ਆ, ਅਗਲੇ ਨਾਲ ਹੀ ਪੱਟ ਕੇ ਚਲੇ ਜਾਂਦੇ ਆ, ਸਾਡੀ ਪ੍ਰੋਬਲਮ ਉੱਥੇ ਹੀ ਖੜੀ ਹੋ ਜਾਂਦੀ ਆ।
ਇੱਕ ਜੇਈ ਸਾਹਿਬ, ਜਿਹੜੀ ਕੋਈ ਨਵੀਂ ਸੜਕ ਬਣ ਗਈ, ਉਹਦੀ ਕੋਈ ਪੱਟਣ ਦੀ ਪਰਮਿਸ਼ਨ ਨਹੀਂ ਆਉਣ ਵਾਲੇ ਪਹਿਲੇ 3 ਸਾਲ ਦਾ ਕੋਈ ਨਹੀਂ ਹੈਗੀ। ਇੱਕ ਅਖਬਾਰ 'ਚ ਨੋਟਿਸ ਕਢਾ ਦਿਓ, ਜਿਹਨੇ ਕੋਈ ਕਨੈਕਸ਼ਨ ਲੈਣਾ, ਵਾਟਰ ਸਪਲਾਈ ਲੈਣਾ, ਉਹ ਪਹਿਲਾਂ ਲੈ ਸਕਦਾ, ਨਹੀਂ 3 ਸਾਲ ਕੋਈ ਪਰਮਿਸ਼ਨ ਨਹੀਂ।
ਸੜਕ ਪੱਟਣ ਦੀ ਪਰਮਿਸ਼ਨ ਨਹੀਂ ਹਾਂਜੀ, 15 ਦਿਨ ਪਹਿਲਾਂ ਇਹ ਸੜਕ ਦੇ ਜਿਹੜੀ ਵੀ ਗਲੀ ਬਣਦੀ ਹੈ, ਨੋਟਿਸ ਲੱਗਣਾ ਚਾਹੀਦਾ ਆ ਕਿ 15 ਦਿਨ ਪਹਿਲਾਂ ਕਿਸੇ ਨੂੰ ਸਪਲਾਈ ਦਾ, ਵਾਟਰ ਸਪਲਾਈ ਦਾ ਜਾਂ ਕੋਈ ਕਨੈਕਸ਼ਨ ਵਾਲਾ ਲੈ ਲੇ, ਬਾਅਦ ਸੜਕ ਪੱਟੀ ਜਾਏਗੀ।
ਕਿਸੇ ਨੂੰ ਵੀ।
ਠੀਕ ਹੈ ਜੀ।
ਅਗਲਾ ਕਰੋ।
ਨੰਬਰ 2 ਦੇ 35 ਐਸਟੀਮੇਟ ਆ ਵੱਖ-ਵੱਖ ਸ਼ਹਿਰ ਦੇ ਵਾਰਡਾਂ ਦੇ।
ਕਰ ਦੋ।
ਕਰ ਦੋ ਵੀ।
ਨਹੀਂ, ਪਲੀਜ਼ ਇੱਕ ਮਿੰਟ। 4 ਨੰਬਰ ਜਿਹੜਾ ਰਿਪੇਅਰ ਆ ਮਨੋਹਰ ਸਿੰਘ ਬਨਾਰਸੀ ਤੋਂ ਮਨੋਹਰ ਸਿੰਘ ਸੰਧੂ, ਮੈਨੂੰ ਦੱਸੀ ਜਾਵੇ ਸੜਕ ਕਿਹੜੀ ਆ।
ਬਨਾਰਸੀ ਦੇ ਘਰ ਦੇ ਮੋਹਰ ਦੀ, ਜਿਹੜਾ ਤੁਹਾਡੇ ਵਾਰਡ ਦਾ ਹੈ।
ਉਹ ਸਾਫ਼ ਸੜਕ ਪਈ ਆ, ਉਹਦੀ ਰਿਪੇਅਰ ਪਾਈ ਗਈ ਆ ਜਦੋਂ ਕਿ ਟੁੱਟੀਆਂ ਸੜਕਾਂ।
ਉਹਨਾਂ ਨੇ ਲਿਖਤੀ ਰੂਪ ਚ ਮਹੱਲੇ ਵਾਲਿਆਂ ਨੇ ਦਿੱਤਾ ਨਾ, ਤੁਸੀਂ ਕਰਾਇਓ, ਤੁਹਾਡਾ ਵਾਰਡ ਆ।
ਨਹੀਂ, ਸਤਿਗੁਰੂ ਨਗਰ ਦੀ 1 ਨੰਬਰ ਗਲੀ ਆ, ਉਹਦੀ ਐਸਟੀਮੇਟ ਵਿੱਚ 10 ਵਾਰ ਪਾਇਆ, ਉਹ ਨਹੀਂ ਪਾਉਂਦੇ ਤੁਸੀਂ, ਉਹਦੀ ਰਿਪੇਅਰ।
ਸਾਡੇ ਕੋਲ ਤਾਂ ਕਦੀ ਐਸਟੀਮੇਟ ਆਇਆ ਨਹੀਂ, ਜੇ ਆਊਗਾ ਪਵਾ ਲਈਓ।
ਦੇ ਦਿਓ ਐਸਟੀਮੇਟ ਜੇ ਕੋਈ ਹੈਗਾ ਤਾਂ।
ਇੱਕ ਪ੍ਰਧਾਨ ਜੀ ਹੋਰ ਪ੍ਰਧਾਨ ਜੀ, ਇੱਕ
ਬਣਿਆ ਐਸਟੀਮੇਟ? ਬਣਿਆ, ਦੇ ਦਿਓ, ਟੇਬਲ ਆਈਟਮ ਪਾਸ ਕਰ
ਇੱਕ ਹੋਰ
ਨਹੀਂ ਆਂਟੀ, ਫਿਰ ਉਹੀ ਕਹਿੰਦੇ ਨਾ, ਜੇ ਜਦੋਂ ਲਓ ਪਾਸ ਕਰਦੇ।
ਅਸੀਂ ਵੀ ਚੁਣੇ ਹੋਏ ਨੁਮਾਇੰਦੇ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਠੀਕ ਹੈ? ਸਾਡਾ ਇੱਕ ਵੀ ਕੰਮ ਕੋਈ ਵਾਰਡ ਦੇ ਵਿੱਚ ਦੱਸੋ ਵੀ ਕੋਈ ਪਾਇਆ? ਮੈਨੂੰ ਇਹ ਦੱਸੋ ਪਹਿਲਾਂ।
2.5 ਸਾਲ ਹੋ ਗਏ ਆ ਦੇਖੋ ਸੜਕ ਨੂੰ ਪੱਟੀ ਨੂੰ, 2.5 ਸਾਲ ਹੋ ਗਏ ਆ।
ਕੋਈ ਵੀ ਸਾਡੇ ਵਾਰਡ ਦਾ ਕੰਮ 1 ਰੁਪਏ ਦਾ ਵੀ ਕੋਈ ਪਾਇਆ ਨਹੀਂ ਹੈਗਾ।
ਐਸਟੀਮੇਟ ਬਣਵਾ ਕੇ ਰੱਖਣੇ ਚਾਹੀਦੇ।
ਨਹੀਂ, ਐਸਟੀਮੇਟ ਜੇ ਨਹੀਂ, ਮੇਰੀ ਗੱਲ ਸੁਣੋ, ਨਹੀਂ ਮੇਰੀ
ਜਦੋਂ ਆਪਾਂ ਦੱਸਣਾ ਹੀ ਨਹੀਂ,
ਜਦੋਂ ਆਪਾਂ ਉਸ ਵੇਲੇ ਐਸਟੀਮੇਟ ਕਹਿੰਦੇ, ਉਦੋਂ ਤਾਂ ਆਪਾਂ ਰੌਲਾ ਪਾ ਕੇ ਬਹਿ ਜਾਂਦੇ ਆ, ਉਦੋਂ ਉਦੋਂ ਦਾ ਕਰੇਜ ਪਾਉਂਦੇ ਆ।
ਨਾਲੇ ਇੱਕ ਮਿੰਟ।
ਅਗਲੀ ਮੀਟਿੰਗ ਆਪਣੇ ਐਸਟੀਮੇਟ ਦੇ ਦਿਓ।
ਅਗਲੀ ਮੀਟਿੰਗ 'ਚ ਤੁਸੀਂ ਆਪਣੇ ਸਾਰੇ ਐਸਟੀਮੇਟ ਦੇ ਦਿਓ।
ਦੇਖ ਲਾਂਗੇ।
ਜਿਹੜੀ ਰੋਕ ਲੱਗੀ ਸੀ, ਉਹੀ ਐਸਟੀਮੇਟ ਆ ਜੀ।
ਚਲੋ ਪ੍ਰਧਾਨ ਜੀ ਕਾ ਠੀਕ
ਇਹ ਤੇ ਤੁਸੀਂ ਆਪ ਹਾਈ ਕੋਰਟ ਗਏ ਆ ਕਿ ਕੰਮ ਇਹ ਉਹ ਐਸਟੀਮੇਟ ਆ ਜਿਹੜੇ ਆਪਾਂ ਬੰਦ
ਅਗਲੀ 'ਚ ਦੇ ਦਿਓ ਜੀ।
ਜਿਹੜੇ ਤੁਸੀਂ ਕਿਹਾ ਸੀਗਾ ਵੀ ਦੁਬਾਰਾ ਪਾਸ ਕਰਾ ਲਿਓ।
ਕਰਾਏ।
ਕੋਈ ਗੱਲ ਨਹੀਂ।
ਚਲੋ।
ਹੋ ਗਏ ਆ, ਕਰੋ ਬਸ।
ਚਲੋ ਜੀ, ਅਗਲੀ 'ਚ ਦੇ ਦਿਓ, ਆ ਵੀ ਦੇ ਦਿਓ ਜੀ ਅਗਲੀ। ਐਸਓ ਸਾਹਿਬ, ਕੁਲਵੰਤ ਕੌਰ ਮੈਡਮ ਦਾ ਐਸਟੀਮੇਟ ਬਣਵਾ ਦਈਏ। ਚਲੋ।
ਅਗਲੀ ਮੀਟਿੰਗ ਤੁਸੀਂ ਕਰਨੀ ਹੈ ਬਜਟ ਦੀ, ਉਹ ਤੋਂ
ਨਹੀਂ ਨਹੀਂ ਆਂਟੀ, ਦੱਸ ਟਾਈਮ ਤਾਂ ਲੱਗੂਗਾ ਇਹ ਦੱਸੋ।
ਬਜਟ ਵੀ ਜ਼ਰੂਰੀ ਹੈ।
ਬਜਟ ਵੀ।
ਇਹ ਆ ਕੰਮ ਤਾਂ ਹੀ ਪਾਸ ਹੋਣੇ ਜੇ ਬਜਟ ਪਾਸ ਹੋਊਗਾ ਜੀ।
ਨਹੀਂ, ਫਿਰ ਨਹੀਂ ਇਹ ਪੈਣੀ।
ਆਂਟੀ, ਪੈਣੀ ਕੱਲੀ
ਨਾਲ ਹੀ ਬਜਟ ਦੇ ਨਾਲ ਇੱਕ ਮੀਟਿੰਗ ਹੋਰ ਰੱਖ ਦਵਾਂਗੇ ਅੱਧੇ ਘੰਟੇ ਬਾਅਦ।
ਤੁਸੀਂ ਐਸਟੀਮੇਟ ਬਣਵਾਓ, ਪੈਣੀ ਕਿਉਂ ਨਹੀਂ?
ਮੇਰੀ ਅੱਗੇ ਰਿਕੁਐਸਟ ਆ, ਮੇਰੀ ਟੇਬਲ ਆਈਟਮ ਸਤਿਗੁਰੂ ਨਗਰ ਦੀ
ਐਸਟੀਮੇਟ ਹੋਏਗਾ
ਕੋਈ ਵੀ ਪੈਣੀ।
ਆਪਾਂ ਨੂੰ ਕੀ ਪਤਾ ਲੱਗਾ ਕਿੰਨੇ ਪੈਸੇ ਲੱਗਣੇ?
ਤੈਨੂੰ ਮੈਂ ਤਿੰਨ ਵਾਰ ਉਹ ਪਾਸ ਕਰਾਈ, ਸੜਕ ਕਰਾਈ ਕਿ ਨਹੀਂ, ਉੱਪਰੋਂ ਡਿਪਟੀ ਡਾਇਰੈਕਟਰ ਤੋਂ ਆ ਜਾਂਦੀ ਆ।
ਉਹਨੇ ਹੁਣ ਆਪਾਂ ਕਿੱਦਾਂ ਦੱਸਾਂਗੇ ਵੀ ਆ ਕਿੰਨੇ ਪੈਸੇ ਲੱਗਣੇ ਆ?
ਸੜਕ
ਸੜਕ ਦੀ ਲੰਬਾਈ ਕਿੰਨੀ, ਚੌੜਾਈ ਕਿੰਨੀ।
ਆਂਟੀ, ਤੁਹਾਨੂੰ ਕਹਿਤਾ ਐਸਟੀਮੇਟ ਬਣਾ ਲਿਓ ਅਸੀਂ।
ਉਹ ਟੈਕਨੀਕਲ ਟੀਮ ਦੱਸੇਗੀ ਜੀ ਕਿੰਨੇ ਪੈਸੇ ਲੱਗਣੇ।
ਆਂਟੀ, ਗੱਲ ਜਿਹੜੀ ਬੇਨਤੀ ਕਰਦੇ ਆ, ਦੁਬਾਰਾ ਬਣਵਾ ਲਓ। ਅਸੀਂ ਕਹਿ ਤਾਂ ਦਿੱਤਾ ਆਲਰੇਡੀ, ਜਿੱਦਣ ਬਣ ਗਈ ਆ ਅਸੀਂ ਵੀ ਬਣਾਉਣੀ ਆ। ਸਾਡੇ ਮੇਰੇ ਵੀ ਨਹੀਂ ਕੰਮ ਹੈਗੇ ਇਹਦੇ 'ਚ, ਮੇਰੇ ਕੰਮ ਵੀ ਰਹਿੰਦੇ ਆ, ਸਾਡੇ ਰਹਿੰਦੇ ਦੇਖ ਲਓ, ਪਹਿਲੇ ਪਾਸ ਹੈ ਜਿਨ੍ਹਾਂ ਤੇ ਤੁਸੀਂ ਰੋਕ ਲਵਾਈ ਸੀਗੀ, ਉਹ ਕੰਮ ਆ ਇਹ।
ਪ੍ਰਧਾਨ ਜੀ, ਅੱਜ ਦੀ ਪਹਿਲੀ ਮੇਰੇ ਹੋਈ ਆ, ਇਸ ਤਰ੍ਹਾਂ ਬਾਤ ਆ, ਬਹੁਤ ਬਹੁਤ ਮੁਬਾਰਕਾਂ ਹਾਊਸ ਨੂੰ ਵਧਾਈਆਂ ਤੇ ਮਤੇ ਵਾਲੇ ਜਿਹੜੀ ਕੋਈ ਪਹਿਲੇ ਪਹਿਲਾਂ ਹੀ ਆਏ ਏਜੰਡੇ ਤੇ ਅੱਜ ਸਾਰੇ ਮਤੇ ਪਾਸ ਕਰ ਕੇ ਦਾ ਸਾਡਾ ਕੋਈ ਨਹੀਂ ਹੈਗਾ ਸਾਰੇ।
ਜਿਹਨਾਂ ਦੇ ਪਏ ਨਹੀਂ ਉਹ, ਸਾਡੇ ਪਿਆ ਕੋਈ ਨਹੀਂ।
ਸਾਡੇ ਕਿਹੜਾ ਪਿਆ? ਇਹ ਤਾਂ ਪਹਿਲੇ ਪਾਏ ਹੋਏ ਆ।
ਪਹਿਲੇ ਤਾਂ ਹਜੇ ਤਾਂ ਸੜਕ ਬਣਦੀ ਪਈ ਆ ਹਜੇ।
ਉਹ ਤਾਂ ਬਣ ਗਈ ਸਮਝੋ।
ਜਿਹੜੀ ਬਣ ਗਈ ਉਹ ਤਾਂ
ਭੁੱਲਣਾ ਜਾਇਆ।
ਉਹਦਾ ਬਹੁਤ ਪੈ
ਕਹਿ ਦੋ।
ਹਾਂ, ਬਹੁਤ ਪਹਿਲਾਂ ਨਹੀਂ, ਹਜੇ ਤਾਂ ਪਏ।
ਸਾਡਾ ਕੀ
ਆ ਜਾ, ਠੀਕ ਹੈ।
ਸਾਰੇ ਪਾਸ ਛੱਡੋ। ਸਾਰੇ ਕਹਿ ਤਾ ਅਗਲੀ ਵਾਰ ਨੂੰ ਸਾਰਿਆਂ ਦੇ ਜਦੋਂ ਆਪਾਂ ਸਾਰੇ ਸਹਿਮਤ ਹੀ।
ਮੀਟਿੰਗ ਦੇ ਵਿੱਚ ਜਿਹੜੇ ਆ ਏਜੰਡਾ ਜਿੰਨੇ
ਕਲੀਨਿਕ ਨੂੰ ਠੇਕੇ ਤੇ ਦੇਣਾ, 82.76 ਦਾ ਐਸਟੀਮੇਟ।
ਕਰ ਦੋ ਬਾਅਦ।
ਸਾਰੇ ਕਹਿ ਤੁਹਾਨੂੰ ਕਰਦੇ ਸਾਰੇ।
ਕਹਿ ਹੀ ਦਿੱਤਾ ਜੀ ਹੁਣ।
ਸੋ ਦੱਸ ਦਈਏ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਕਾਂਗਰਸ ਦੇ ਕੌਂਸਲਰ ਵੀ ਜਿਹੜੇ ਸਨ, ਉਹਨਾਂ ਸਾਰਿਆਂ ਵੱਲੋਂ ਜਿਹੜਾ ਆ ਅੱਜ ਦੇ ਏਜੰਡੇ ਦੇ ਉੱਤੇ ਸਾਰਿਆਂ ਦੇ ਉੱਤੇ ਸਹਿਮਤੀ ਪ੍ਰਗਟ ਕਰ ਦਿੱਤੀ ਗਈ ਆ ਕਿ ਜਿੰਨੇ ਵੀ 35 ਜਿਹੜੇ ਆ 36 ਡਿਵੈਲਪਮੈਂਟ ਦੇ ਮੁੱਦੇ ਤੋਂ ਉਸ ਤੋਂ ਇਲਾਵਾ ਜਿਹੜੇ ਕਿ ਹੋਰ ਮੁੱਦੇ ਜਿਹੜੇ ਨੇ ਮੁਲਾਜ਼ਮਾਂ ਨਾਲ ਰਿਲੇਟਡ, ਉਹ ਸਾਰਿਆਂ ਦੇ ਉੱਤੇ ਸਹਿਮਤੀ ਜਤਾ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਇਹ ਬਹੁਤ ਲੰਬੇ ਸਮੇਂ ਬਾਅਦ ਜਿਹੜੀਆਂ ਇਹ ਮੀਟਿੰਗ ਜਿਹੜੀ ਬੜੀ ਸ਼ਾਂਤੀਪੂਰਨ ਹੋ ਰਹੀ ਹੈ। ਨਹੀਂ ਅਕਸਰ ਪਿਛਲੇ 2 ਸਾਲ ਤੋਂ ਜਿੰਨੀਆਂ ਮੀਟਿੰਗਾਂ ਸਨ, ਉਹਨਾਂ ਦੇ ਵਿੱਚ ਤਾਂ ਜਿਹੜਾ ਆ ਰੌਲਾ ਰੱਪਾ ਹੀ ਜਿਹੜਾ ਦੇਖਣ ਨੂੰ ਮਿਲਦਾ ਸੀ। ਸੋ ਨਵਾਂ ਸ਼ਹਿਰ ਨਗਰ ਕੌਂਸਲ ਨਵਾਂ ਸ਼ਹਿਰ ਵਾਸੀਆਂ ਲਈ ਇੱਕ ਵਧਾਈ ਵਾਲੀ ਗੱਲ ਹੈ ਕਿ ਨਵਾਂ ਸ਼ਹਿਰ ਦੀ ਜਿਹੜੀ Railway road ਦਾ ਮੁੱਦਾ ਆ, ਉਹ ਜਿਹੜਾ ਮੁੱਦਾ ਹੁਣ ਜਿਹੜਾ ਆ ਸ਼ਾਂਤ ਹੁੰਦਾ ਜਾਂ ਮੁੱਦਾ ਹੱਲ ਹੁੰਦਾ ਦਿਖ ਰਿਹਾ ਆ, ਕਿਉਂਕਿ ਨਵਾਂ ਸ਼ਹਿਰ ਦੀ ਅੱਜ ਨਗਰ ਕੌਂਸਲ ਦੀ ਜਿਹੜੀ ਮੀਟਿੰਗ ਸੀ, ਉਸ ਦੇ ਵਿੱਚ Railway road ਦੇ 6.5 ਕਰੋੜ ਦੇ ਕਰੀਬ ਦਾ ਜਿਹੜਾ ਆ ਕੰਕਰੀਟ ਰੋਡ ਜਿਹੜਾ ਆ ਬਣਨ ਦੇ ਉੱਤੇ ਸਾਰਿਆਂ ਨੇ ਸਹਿਮਤੀ ਜਤਾ ਦਿੱਤੀ ਆ। ਤੇ ਉਸ ਤੋਂ ਇਲਾਵਾ 35 ਤੋਂ 36 ਜਿਹੜੇ ਹੋਰ ਡਿਵੈਲਪਮੈਂਟ ਦੇ ਮੁੱਦੇ ਸਨ, ਉਹਨਾਂ ਦੇ ਉੱਤੇ ਵੀ ਸਾਰਿਆਂ ਨੇ ਸਹਿਮਤੀ ਜਤਾ ਦਿੱਤੀ ਆ। ਸੋ ਕਹਿ ਸਕਦੇ ਕਿ ਨਵਾਂਸ਼ਹਿਰ ਨਗਰ ਕੌਂਸਲ ਵਿੱਚ ਬਹੁਤ ਸਮੇਂ ਬਾਅਦ ਜਿਹੜੀ ਸ਼ਾਂਤੀਪੂਰਵਕ ਜਿਹੜੀ ਆ ਮੀਟਿੰਗ ਹੋਈ ਆ ਤੇ ਡਿਵੈਲਪਮੈਂਟ ਨਾਲ ਰਿਲੇਟਡ 11.5 ਕਰੋੜ ਦੇ ਜਿਹੜੇ ਮਤੇ ਸਨ, ਉਹਨਾਂ ਦੇ ਉੱਤੇ ਸਾਰੇ ਕੌਂਸਲਰ ਨੇ ਆਪਣੀ ਸਰਬਸਹਿਮਤੀ ਜਤਾਤੀ ਆ ਤੇ ਸ਼ਾਂਤੀਪੂਰਨ ਮੀਟਿੰਗ ਰਹੀ ਆ। ਇਹ ਇੱਕ ਵੱਡੀ ਗੱਲ ਆ। ਤੇ ਜਿੰਨੇ ਕੌਂਸਲ ਦੇ ਵਿੱਚ ਮੁਲਾਜ਼ਮਾਂ ਨਾਲ ਜੁੜੇ ਮੁੱਦੇ ਸਨ, ਉਹਨਾਂ ਦੇ ਉੱਤੇ ਵੀ ਸਹਿਮਤੀ ਜਤਾ ਦਿੱਤੀ ਆ। ਲਾਈਵ ਮੀਟਿੰਗ ਤੁਸੀਂ ਦੇਖ ਰਹੇ ਹੋ ਸਾਡੇ ਪੇਜ ਦੇ ਉੱਤੇ।
ਨਹੀਂ ਨਾ, ਨਹੀਂ, ਸਾਡੇ ਵੱਲੋਂ
ਪ੍ਰਵਾਨ ਇਹਨਾਂ ਵੱਲੋਂ ਲਿਖੋ।
ਇਹਨਾਂ ਵੱਲੋਂ ਜਿਹਨੇ ਲਿਖਾਉਣਾ ਕੋਈ ਲਿਖਾ ਲਓ। ਅਸੀਂ
ਉਹਦਾ ਕੋਈ ਮੈਟਰ ਹੀ ਨਹੀਂ ਹਾਈ ਕੋਰਟ 'ਚ, ਦੱਸੋ।
ਨਹੀਂ, ਅਸੀਂ ਉਹਦੇ ਖਿਲਾਫ ਨਹੀਂ ਹੈ, ਅਸੀਂ ਤਾਂ ਸਿਰਫ ਇਹੀ
ਨਹੀਂ, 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 ਖਿਲਾਫ ਹੀ ਖਿਲਾਫ ਹੀ ਆ ਵੀ ਹੋਰ ਕੀ ਹੈ?
ਨਹੀਂ, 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 ਖਿਲਾਫ ਨਹੀਂ ਹੈ।
ਦੇਖੋ, ਤੁਸੀਂ ਲਿਖਾਓ ਇਹਨਾਂ
ਯਾਰ, ਰੂਲਾਂ ਮੁਤਾਬਕ ਕਾਰਵਾਈ ਹਾਈ ਕੋਰਟ ਚੱਲਦਾ ਪਿਆ।
ਜਿਹਨੇ
ਯਾਰ, ਇਹ ਸਾਡਾ ਰਾਈਟ ਆ।
ਪਾਸ ਹੀ ਪਾਸ।
ਨਹੀਂ, ਤੁਸੀਂ
ਸਾਡੇ ਵੀ ਪਾਸ ਹੀ ਆ।
ਨੌਕਰੀ ਲਈ ਦੇਖੋ ਭਾਜੀ,
ਮੈਂ ਤਾਂ ਕਹਿੰਦਾ ਹੀ ਨਹੀਂ।
ਮੁਲਾਜ਼ਮ ਦੀ ਨੌਕਰੀ ਤਾਂ ਹਾਈ ਕੋਰਟ ਦਾ
ਹਾਈ ਕੋਰਟ ਦਾ ਯਾਰ, ਤਰਸ ਦੇ ਆਧਾਰ ਤੇ ਨੌਕਰੀ ਆ, ਉਹ ਦੂਜੀ
ਚੱਲਦਾ ਪਿਆ ਅਸੀਂ ਖਿਲਾਫ ਨਹੀਂ ਹੈ ਕਹਿੰਦੇ ਵੀ ਗੱਲ ਯਾਰ, ਤੁਸੀਂ ਹਾਈ ਕੋਰਟ 'ਚ ਚੱਲਦਾ ਪਿਆ।
ਇਹ ਆਪਾਂ ਲਿਖਾਉਂਦੇ ਕਾਹਨੂੰ ਆ?
ਚੱਲਦਾ ਕੀ ਹੈ?
ਰੂਲਾਂ ਦੇ ਮੁਤਾਬਕ ਕਾਰਵਾਈ ਕੀਤੀ।
ਇੱਕ ਮਿੰਟ ਜੀ, ਸਰਬਸੰਮਤੀ ਨਾਲ, ਜੇ ਤਾਂ ਸਰਬਸੰਮਤੀ ਨਾਲ ਸਾਡੇ ਵੱਲੋਂ ਪਾਸ ਆ, ਜੇ ਕਿਸੇ ਨੇ ਕੋਈ ਆਪਣੇ ਕਮੈਂਟ ਲਿਖਾਣੇ ਪਰਸਨਲ
ਸਾਡੇ ਵੱਲੋਂ ਉਹਦੀ ਨੌਕਰੀ
ਪ੍ਰਵਾਨ ਆ।
ਲਿਖੋ ਜੀ, ਮਤਾ ਹਾਈ ਕੋਰਟ 'ਚ।
ਇਹਨਾਂ ਵੱਲੋਂ ਲਿਖ ਦਿਓ।
ਹਾਂ, ਮੇਰੇ ਵੱਲੋਂ ਲਿਖੋ।
ਦੱਸੋ ਹੋਰ ਕਿੰਨ ਲਿਖਾਉਣਾ?
ਦੱਸੋ ਜੀ, ਕਿਸੇ ਨੇ ਲਿਖਾਣਾ? ਹਾਈ ਕੋਰਟ 'ਚ ਹੈਗਾ ਇਹ ਮੈਟਰ,
ਦੱਸ ਦਿਓ ਜੀ ਹੋਰ ਕਿਸੇ।
ਜਿਹੜਾ ਹਾਈ ਕੋਰਟ ਦਾ ਕਹਿੰਦਾ ਉਹਦਾ ਲਿਖ ਦਿਓ, ਬਾਕੀ ਛੱਡੋ।
ਭਾੜੀਆ ਜੀ, ਮੈਨੂੰ ਤਾਂ ਦੱਸੋ ਹਾਈ ਕੋਰਟ ਕਿਹੜਾ ਯਾਰ, ਕਾਹਨੂੰ ਗੱਲ ਕਰਦਾ ਉਹ ਮੁਲਾਜ਼ਮ ਆ ਸਾਡਾ ਯਾਰ। ਇੱਕ ਆਪਾਂ ਨੌਕਰੀ ਦੇਣੀ, ਨੌਕਰੀ ਦੇ ਕਿਹੜੀ ਗੱਲ ਹੈ ਯਾਰ, ਨੌਕਰੀ ਲੈਣੀ ਯਾਰ, ਕੀ ਗੱਲ ਹੈ?
ਇਹ ਉਹਦੇ ਮੁਤਾਬਕ ਹੀ ਜਿੱਥੋਂ ਹੈਗਾ ਉੱਥੋਂ ਹੀ।
ਬਹੁਤ ਖਰਾਬ ਹੋ
ਬਿਲਕੁਲ 19 ਸਫਾਈ ਸੇਵਕਾਂ ਦੀ ਸਪਲਾਈ ਆ, ਵਾਧਾ ਕਰਨਾ।
ਇਹਦੇ 'ਚ ਵੀ ਲਿਖ ਦਿਓ ਜੀ, ਰੂਲਾਂ ਮੁਤਾਬਕ ਕਾਰਵਾਈ ਕੀਤੀ ਹੈ। ਹਾਂਜੀ।
ਸਰਬਸੰਮਤੀ ਨਾਲ ਪਾਸ ਕਰਾਣੇ, ਜਿਹਨੇ ਰੂਲ ਲਿਖਾਣੇ ਆਪਣਾ ਨਾਮ ਲੈ ਕੇ ਲਿਖਾ।
ਮੇਰਾ ਨਾਮ ਲਿਖੋ ਜੀ ਤੁਸੀਂ, ਤਾਂ ਮੈਂ ਤੁਹਾਨੂੰ ਕਹਿੰਦਾ ਪਿਆ ਕਹਿੰਦੇ ਰੂਲਾਂ ਦੇ ਮੁਤਾਬਕ ਕਾਰਵਾਈ ਕੀਤੀ।
ਸਾਡੀ
ਇੱਕ ਮਿੰਟ, ਕਾਰਵਾਈ ਕਰਦੇ
ਉਹ ਮੈਂ ਕਾਰਵਾਈ ਕਹਿੰਦਾ ਤਾਂ ਮੈਨੂੰ ਕਹਿ ਲੈਂਦੇ, ਮੇਰੀ ਮਰਜ਼ੀ ਆ, ਮੈਨੂੰ ਜਿਹੜੀ ਚੀਜ਼ ਚੰਗੀ ਲੱਗਦੀ ਹੈ।
ਸਾਡੇ ਸ਼ਹਿਰ
ਆਂਟੀ, ਤੁਹਾਡੇ ਕੋਲ ਰਹੀ ਕਮੇਟੀ, ਅੱਜ ਤੁਹਾਨੂੰ ਚੇਤਾ ਆ ਗਿਆ, ਅਫਸਰਾਂ ਕੋਲ ਰਹੇ। ਅਸੀਂ ਤਾਂ ਪਹਿਲੇ ਦਿਨ ਤੋਂ ਪਿੱਟਦੇ ਆ, ਤੁਹਾਡੇ ਕੋਲ ਕਮਾਂਡ ਰਹੀ ਹੈ, ਕਿਉਂ ਨਹੀਂ ਬੋਲੇ ਉਦੋਂ?
ਕੋਈ ਗੱਲ
ਅਸੀਂ ਤਾਂ ਅੱਜ ਵੀ ਕਹਿੰਦੇ ਆ ਹੋਣੇ ਚਾਹੀਦੇ ਆ। ਅਸੀਂ ਤਾਂ ਕਹਿੰਦੇ ਆ ਅਫਸਰਾਂ ਦੇ ਘਰੋਂ ਸਾਰਿਆਂ ਦੇ ਵਾਪਸ
ਕੋਈ ਕਰਮਚਾਰੀ ਹੈ ਨਹੀਂ ਸਫਾਈ।
ਅਸੀਂ ਤਾਂ
ਨਹੀਂ ਰੱਖੋ ਸਫਾਈ ਸੇਵਕ ਸਾਰੇ ਏਰੀਏ ਦੇ ਵਿੱਚ ਇਹਨੂੰ ਪਤਾ ਲੱਗੇ ਜੋ ਹੈ ਨਾ।
ਜਿਹੜਾ ਇਹਨਾਂ
ਚਲੋ ਅੱਗੇ
ਜਦੋਂ ਸਾਰੇ ਪਾਸ ਆ ਕਰਨੀ ਇਹਦੇ ਮੀਟਿੰਗ ਕੀ ਆ
ਜੋ ਐਸਟੀਮੇਟ ਜੀ ਜਿਹੜੇ ਬਣੇ ਪਏ ਉਹ ਰੱਖ ਦਿਓ।
ਦੁਬਾਰਾ ਦੱਸ ਦਈਏ ਕਿ ਨਵਾਂਸ਼ਹਿਰ ਨਗਰ ਕੌਂਸਲ ਦੀ ਮੀਟਿੰਗ ਕਰੀਬ 1.75 ਸਾਲ ਬਾਅਦ ਜਿਹੜੀ ਆ ਸ਼ਾਂਤੀਪੂਰਵਕ ਹੋਈ ਆ ਤੇ Railway road ਜਿਹੜਾ ਕਿ ਨਵਾਂ ਸ਼ਹਿਰ ਦੇ ਲੋਕਾਂ ਨੇ ਉਹਦੇ ਲਈ ਪਤਾ ਨਹੀਂ ਕਿੰਨੇ ਹੀ ਧਰਨੇ, ਪੱਤਰਕਾਰਾਂ ਵੱਲੋਂ ਬਹੁਤ ਸਾਰੀਆਂ ਖਬਰਾਂ, ਦਰਜਨਾਂ ਸੈਂਕੜਿਆਂ ਖਬਰਾਂ ਲੱਗੀਆਂ, ਲੋਕਾਂ ਨੇ ਧਰਨੇ ਲਾਏ, ਠੀਕ ਆ, ਵਪਾਰ ਮੰਡਲ ਵੱਲੋਂ ਦੁਕਾਨਾਂ ਬੰਦ ਵੀ ਰੱਖੀਆਂ ਗਈਆਂ। ਉਸ ਤੋਂ ਬਾਅਦ ਜਿਹੜਾ ਹੈ ਇਹ Railway road ਜਿਹੜਾ ਆ ਬਣਨ ਜਾ ਰਿਹਾ ਆ ਤੇ ਪ੍ਰਸਤਾਵ ਪਾਸ ਹੋ ਗਿਆ। ਤੇ ਆਪਾਂ ਗੱਲ ਵੀ ਕਰਾਂਗੇ ਸਾਡੇ ਨਵਾਂ ਸ਼ਹਿਰ ਦੇ ਜਿਹੜੇ ਸੀਨੀਅਰ ਜਰਨਲਿਸਟ ਆ ਸਾਡੇ ਅਮਿਤ ਜੀ, ਉਹਨਾਂ ਨਾਲ ਗੱਲ ਕਰਵਾਵਾਂਗੇ ਕਿ ਉਹ ਅੱਜ ਦੀ ਮੀਟਿੰਗ ਨੂੰ ਕਿਸ ਤਰ੍ਹਾਂ ਦੇਖਦੇ ਆ। ਹਾਂਜੀ ਅਮਿਤ ਸਰ, ਕਿਆ ਹਾਲ ਹੈ ਜੀ? ਅੱਜ ਦੀ ਮੀਟਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੀਟਿੰਗ ਦੇਖੋ, ਸ਼ਹਿਰ ਨੂੰ ਵੀ ਇਸ ਮੀਟਿੰਗ ਤੋਂ ਕਾਫੀ ਉਮੀਦਾਂ ਨੇ ਤੇ ਸਾਨੂੰ ਵੀ ਬਹੁਤ ਉਮੀਦਾਂ ਨੇ ਕਿ ਹੋ ਸਕਦਾ ਕਿ ਨਗਰ ਕੌਂਸਲ ਦੀ ਇਸ ਮੀਟਿੰਗ ਤੋਂ ਸ਼ਹਿਰ ਦੀਆਂ ਕੁਝ ਸਮੱਸਿਆਵਾਂ ਦਾ ਹੱਲ ਨਿਕਲੇ, ਕਿਉਂਕਿ ਚਾਹੇ ਇਹ ਮੀਟਿੰਗ ਟੈਕਨੀਕਲੀ ਤੌਰ ਤੇ ਤਾਂ 9 ਮਹੀਨੇ ਬਾਅਦ ਹੋ ਰਹੀ, ਪਰ ਪ੍ਰੈਕਟੀਕਲੀ ਤੌਰ ਤੇ 20 ਮਹੀਨੇ ਬਾਅਦ ਟੈਕਨੀਕਲੀ ਤੌਰ ਤੇ ਹੋ ਰਹੀ, ਪਰ ਪ੍ਰੈਕਟੀਕਲੀ ਵੀ ਮੀਟਿੰਗ ਹੈ 20 ਮਹੀਨੇ ਬਾਅਦ ਹੋ ਰਹੀ ਹੈ।
ਠੀਕ ਹੈ।
ਕਿਉਂਕਿ ਜਿਹੜੀਆਂ 9 ਮਹੀਨੇ ਪਹਿਲਾਂ ਜਿਹੜੀਆਂ ਇਸ ਤੋਂ ਪਹਿਲਾਂ ਮੀਟਿੰਗਾਂ ਹੋਈਆਂ, ਉਹ ਤਾਂ ਲਗਭਗ ਰੱਦ ਹੀ ਹੋ ਗਈਆਂ।
ਠੀਕ ਹੈ।
ਤੇ ਪ੍ਰੈਕਟੀਕਲੀ ਇਹ ਮੀਟਿੰਗ 9 ਮਹੀਨੇ ਬਾਅਦ ਹੀ ਹੋ ਰਹੀ ਹੈ।
ਠੀਕ ਹੈ।
ਤੇ ਮੈਂ ਹੁਣੇ ਸੁਣ ਰਿਹਾ ਸੀ ਮੀਟਿੰਗ ਦੇ ਵਿੱਚ ਮੈਡਮ ਕੁਲਵੰਤ ਕੌਰ ਨੇ ਬੜਾ ਇਸ਼ੂ ਵਧੀਆ ਚੱਕਿਆ ਕਿ ਕਮੇਟੀ ਦੇ ਜਿਹੜੇ ਮੁਲਾਜ਼ਮ ਅਫਸਰਾਂ ਦੇ ਘਰਾਂ ਦੇ ਵਿੱਚ, ਵੱਡੇ ਵੱਡੇ ਅਫਸਰਾਂ ਦੇ ਘਰਾਂ 'ਚ ਲੱਗੇ ਹੋਏ ਨੇ, ਉਹ ਸਾਨੂੰ ਵਾਪਸ ਬੁਲਾਏ ਜਾਣੇ ਚਾਹੁੰਦੇ ਆ।
ਠੀਕ ਹੈ।
ਤੇ ਮੇਰਾ ਵੀ ਆਪਣਾ ਮੰਨਣਾ ਰਾਏ ਇਹੀ ਹੈ ਕਿ ਪਬਲਿਕ ਨੂੰ ਇਹ ਜਿਹੜੀ ਪਬਲਿਕ ਮਨੀ ਆ, ਇਹ ਅਫਸਰਾਂ ਦੇ ਘਰਾਂ ਦੇ ਵਿੱਚ ਕਿੰਨੇ ਮੁਲਾਜ਼ਮ ਆ, ਇਹ ਘੱਟੋ ਘੱਟ ਸਾਰਵਜਨਿਕ ਜ਼ਰੂਰ ਹੋਣਾ ਚਾਹੀਦਾ। ਤੇ ਬਾਕੀ ਤੁਸੀਂ ਅੰਦਰ ਸੁਣ ਹੀ ਲਿਆ ਕਿ ਹਲਕੀ ਗਰਮਾ ਗਰਮੀ ਵੀ ਹੋ ਰਹੀ ਹੈ।
Railway road ਦੇ ਉੱਤੇ ਤੁਹਾਨੂੰ ਕੀ ਲੱਗਦਾ ਕਿ ਕਦੋਂ ਤੱਕ ਬਣ ਸਕਦਾ, ਜੇ ਅੱਜ ਪ੍ਰਸਤਾਵ ਪਾਸ ਵੀ ਹੋ ਜਾਂਦਾ ਹੈ ਤਾਂ?
ਨਹੀਂ ਦੇਖੋ, ਟੈਂਡਰ ਹੋਣਾ, ਟੈਂਡਰ ਤੋਂ ਬਾਅਦ ਉਹਦਾ ਵਰਕ ਆਰਡਰ ਨਿਕਲਣਾ, ਮੈਨੂੰ ਲੱਗਦਾ ਕਿ ਮਹੀਨਾ 2 ਮਹੀਨਾ ਤਾਂ ਇਹਦੇ ਵਿੱਚ ਘੱਟੋ ਘੱਟ ਲੱਗਣਾ ਹੀ ਪ੍ਰੋਸੈਸ ਦੇ ਵਿੱਚ।
ਪ੍ਰੋਸੈਸਿੰਗ ਦੇ
ਔਰ ਫਿਰ ਉਸ ਤੋਂ ਬਾਅਦ ਚੋਂ ਟੈਂਡਰ ਕੌਣ ਲੈਂਦਾ ਆ, ਉਸ ਤੋਂ ਬਾਅਦ ਕੰਮ ਕਿੱਦਾਂ ਚੱਲਦਾ ਉਹ ਦੇਖਣਾ।
ਠੀਕ ਹੈ, ਇਹ ਜਿਹੜਾ ਰੋਡ ਕਿਸ ਤਰ੍ਹਾਂ ਦਾ ਬਣਾਉਣ ਦੇ ਇਹਨਾਂ ਨੇ ਪ੍ਰਪੋਜ਼ਲ ਰੱਖੀ?
ਇਹਨਾਂ ਤਾਂ ਆਰਐਮਸੀ ਦਾ ਰੱਖਿਆ, ਮੇਰਾ ਤਾਂ ਮਤਲਬ ਦੂਜਾ ਕੰਕਰੀਟ ਰੋਡ ਬਣਾਇਆ ਗਿਆ। ਹਾਂ, ਕਿਉਂਕਿ ਪਹਿਲਾਂ ਜਿਹੜਾ ਰੋਡ ਸੀਗਾ ਇਹਨਾਂ ਨੇ ਬਲਾਕ ਟਾਇਲ ਦਾ ਸੀਗਾ, ਉਹਦਾ 3 3.5 ਕਰੋੜ ਦਾ ਐਸਟੀਮੇਟ ਸੀਗਾ।
2 2.25 ਸ਼ਾਇਦ।
ਨਹੀਂ, 3 ਕਰੋੜ ਕੁਛ ਦਾ ਹਾਂ ਲਗਭਗ।
ਠੀਕ ਹੈ।
ਤੇ ਇਹਦਾ ਜਿਹੜਾ ਐਸਟੀਮੇਟ ਆ ਉਹ 6.5 ਕਰੋੜ ਦਾ।
ਠੀਕ ਹੈ।
ਤੇ ਪਰ ਉਮੀਦ ਕਰਨੀ ਚਾਹੀਦੀ ਕਿ ਉਹ 6.5 ਕਰੋੜ ਲੱਗ ਜਵੇ ਔਰ ਵਧੀਆ ਰੋਡ ਬਣੇ। Thank you.
ਸੋ ਦੁਬਾਰਾ ਸੋ ਦੱਸ ਦਈਏ ਕਿ ਨਵਾਂਸ਼ਹਿਰ ਨਗਰ ਕੌਂਸਲ ਦੀ ਜਿਹੜੀ ਮੀਟਿੰਗ ਆ, ਬਹੁਤ ਹੀ ਸ਼ਾਂਤੀਪੂਰਵਕ, ਕਰੀਬ ਲੰਬੇ ਸਮੇਂ ਤੋਂ ਬਾਅਦ। ਨਹੀਂ, ਅਕਸਰ ਜਿੰਨੇ ਵੀ ਸਾਡੇ ਵਿਊਅਰ ਹੁੰਦੇ ਸੀ ਉਹ ਇਹੀ ਦੇਖਦੇ ਸੀ ਕਿ ਉਹਨਾਂ ਨੇ ਅਲੱਗ-ਅਲੱਗ ਕਮੈਂਟ ਵੀ ਹੁੰਦੇ ਸੀ ਕਿ ਮੀਟਿੰਗ ਘੱਟ ਤੇ ਰੌਲਾ ਰੱਪਾ ਜਾਂ ਬਾਜ਼ਾਰ ਜਿਹੜਾ ਹੈ, ਜਿਹਨੂੰ ਆਪਾਂ ਵਰਡ ਨਹੀਂ ਵੀ ਯੂਜ਼ ਕਰਦੇ, ਉਸ ਤਰ੍ਹਾਂ ਦਾ ਵੱਧ ਲੱਗਦਾ ਸੀ। ਸੋ ਓਵਰਆਲ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੀ ਸ਼ਾਂਤੀਪੂਰਵਕ ਮੀਟਿੰਗ ਰਹੀ ਆ, ਮੈਡਮ ਜਿੰਦਰਜੀਤ ਕੌਰ ਜਿਹੜੇ ਕਿ ਸੀਨੀਅਰ ਵਾਈਸ ਪ੍ਰਧਾਨ ਚੁਣੇ ਗਏ ਸੀ, ਉਹਨਾਂ ਦੀ ਜਿਹੜੀ ਆ ਰਹਿਨੁਮਾਈ ਜਾਂ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੀ ਇਹ ਪਹਿਲੀ ਮੀਟਿੰਗ ਹੋਈ ਆ। ਤੇ ਇਸ ਮੀਟਿੰਗ ਦੇ ਵਿੱਚ MLA doctor Nachhattarpal, Aam Aadmi party ਹਲਕਾ ਇੰਚਾਰਜ, ਜੋ ਕਿ ਇਸ ਜਿਹੜੀ ਕੌਂਸਲ ਦੇ ਮੈਂਬਰ ਵੀ ਨੇ, ਉਹ ਵੀ ਪਹੁੰਚੇ ਨੇ। ਉਸ ਤੋਂ ਇਲਾਵਾ ਕਾਂਗਰਸ ਦੇ ਜਿੰਨੇ ਵੀ
ਪਹਿਲਾਂ ਮੈਂ ਅੱਜ ਮਾਨਯੋਗ ਐਮਐਲਏ ਡਾਕਟਰ ਨਛੱਤਰਪਾਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੀ ਪ੍ਰਧਾਨਗੀ ਹੇਠ
ਉਹ ਹੋ ਗਿਆ, ਤੈਨੂੰ ਕਾਹਦਾ ਡਰ ਲੱਗਾ ਯਾਰ?
2-3 ਦਿਨ ਪਹਿਲਾਂ ਜਿਹੜਾ ਪ੍ਰਧਾਨਗੀ ਦਾ, ਸੀਨੀਅਰ ਵਾਈਸ ਪ੍ਰਧਾਨ ਦਾ ਤੇ ਪ੍ਰਧਾਨ ਦਾ ਇਲੈਕਸ਼ਨ ਹੋਇਆ, ਮੈਂ ਤਿੰਨਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਵਧਾਈ ਦਿੰਦਾ ਔਰ ਇਹ ਸਾਰੇ ਹਾਊਸ ਵੱਲੋਂ ਤੁਹਾਡਾ ਧੰਨਵਾਦ ਕਰਦਾ ਹੋਇਆ ਆਸ ਰੱਖਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਦੋਨੇ ਜਾਣੇ ਸ਼ਹਿਰ ਦੀ ਬਿਹਤਰੀ ਲਈ ਕੰਮ ਕਰੋਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਮੀਟਿੰਗਾਂ ਆ ਉਹ ਵਧੀਆ ਤਰੀਕੇ ਨਾਲ ਚਲਾਉਂਗੇ। ਮੇਰੀ ਤੁਹਾਡੇ ਤੋਂ ਇਹੀ ਉਮੀਦ ਆ। ਆਏ ਹੋਏ ਸਾਰੇ ਹੀ ਮੈਂਬਰ ਸਾਹਿਬਾਨ ਦਾ ਧੰਨਵਾਦ। ਜੈ ਹਿੰਦ।
ਉਹ ਲਿਆ ਯਾਰ, ਆ ਜਾ ਪੁੱਛਣਾ।
ਪਾਣੀ ਬਹੁਤ ਪ੍ਰੋਬਲਮ ਹੈ।
ਕੀ ਹੈ?
ਭੂਸ਼ਣ, ਲਾਈਟ ਦੇ ਬਟਨ ਦਾ ਛੱਡ ਦੇ। ਭੂਸ਼ਣ, ਉਹ ਲਾਈਟਾਂ ਚਲਾ ਦੇ।